ਇਲਾਕੇ ਦੇ ਵਿੱਚ ਹੋਈ ਰੇਲ ਹਾਈਜੈਕ ਮਾਮਲੇ ਦੇ ਵਿੱਚ ਵੱਡਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਤੱਕ ਅ, ਬਲੋਚ ਲਿਬਰੇਸ਼ਨ ਆਰਮੀ ਨੇ ਕਈ ਅ, ਪਾਕਿਸਤਾਨੀ ਫੌਜੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਹਾਲਾਂਕਿ ਪਾਕਿਸਤਾਨ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਕਈ ਬੰਧਕ ਛੁਡਾ ਲਏ ਨੇ, ਪਰ ਇੱਕ ਪਾਸੇ ਬੀਐਲਏ ਯਾਨੀ ਕਿ ਬਲੋਚ ਲਿਬਰੇਸ਼ਨ ਆਰਮੀ ਕਹਿ ਰਹੀ ਹੈ ਕਿ ਅਸੀਂ ਬਹੁਤ ਨੁਕਸਾਨ ਕਰ ਦਿੱਤਾ, ਅਸੀਂ ਹੋਰ ਬੰਦੀ ਮਾਰਾਂਗੇ ਜੇਕਰ ਸਾਡੇ ਅ, ਸਾਥੀ ਜਿਨ੍ਹਾਂ ਨੂੰ ਕੈਦ ਕੀਤਾ ਹੋਇਆ ਪਾਕਿਸਤਾਨਾਂ ਦੀ ਪਾਕਿਸਤਾਨ ਦੀ ਜੇਲ੍ਹਾਂ 'ਚ, ਉਹਨਾਂ ਨੂੰ ਰਿਹਾ ਨਾ ਕੀਤਾ ਜਾਵੇ ਤਾਂ। ਉੱਥੇ ਹੀ ਪਾਕਿਸਤਾਨ ਦੇ ਪੀਐਮ ਦਾ ਕਹਿਣਾ ਹੈ, ਸ਼ਰੀਫ ਹੋਰਾਂ ਦਾ, ਕਿ ਅਸੀਂ ਕਾਰਵਾਈ ਅ, ਕਰਾਂਗੇ ਔਰ ਅਸੀਂ ਇਹਨਾਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ। ਜਿਹੜੇ ਦੁਸ਼ਮਣ ਨੇ ਸਾਡੇ, ਉਹਨਾਂ ਨੂੰ ਅਸੀਂ ਅ, ਨੁ- ਅ, ਮੌਤ ਦੇ ਘਾਟ ਉਤਾਰਾਂਗੇ। ਔਰ ਇਸ ਵਕਤ ਅ, ਜਿਨ੍ਹਾਂ ਪਰਿਵਾਰਾਂ ਦੇ ਜੀ ਇਸ ਹਾਈਜੈਕ 'ਚ ਫਸੇ ਹੋਏ ਨੇ, ਉਹ ਗੁਹਾਰ ਲਗਾ ਰਹੇ ਨੇ ਕਿ ਸਾਡੇ ਪਰਿਵਾਰਾਂ ਨੂੰ ਕੁਝ ਨਾ ਕੀਤਾ ਜਾਵੇ। ਪਰ ਹੁਣ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਇਸ ਵਕਤ ਕੁਆਟਾ ਦੇ ਵਿੱਚ ਰੇਲ ਹਾਈਜੈਕ ਕੀਤੀ ਹੋਈ ਹੈ ਔਰ ਜ- ਅਸਮਾਨ ਦੇ ਵਿੱਚ ਜਹਾਜ਼ ਨੇ ਤਾਂ ਕਿ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾਵੇ। ਪਰ ਬੀਐਲਏ ਬਲੋਚ ਲਿਬਰੇਸ਼ਨ ਫੌਜ ਅ, ਦਾ ਇਹ ਦਾਅਵਾ ਹੈ ਕਿ ਅਸੀਂ ਕਈ ਪਾਕਿਸਤਾਨੀ ਫੌਜੀ ਵੀ ਬੰਦੀ ਬਣਾ ਲਏ ਆ ਔਰ ਅਸੀਂ ਮਹਿਲਾਵਾਂ ਤੇ ਬੱਚਿਆਂ ਨੂੰ ਛੱਡ ਦਿੱਤਾ ਹੈ। ਹਾਲਾਂਕਿ ਪਾਕਿਸਤਾਨ ਦੀ ਸਰਕਾਰ ਕਹਿ ਰਹੀ ਹੈ ਕਿ ਜਿੰਨੇ ਵੀ ਦਾਅਵੇ ਬੀਐਲਏ ਕਰ ਰਹੀ ਹੈ, ਇਹ ਸਰਾਸਰ ਗਲਤ ਹੈ, ਉਹਨਾਂ ਨੇ ਕਿਸੇ ਨੂੰ ਨਹੀਂ ਛੱਡਿਆ, ਉਹ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ। ਪਰ ਹੁਣ ਦੇਖਣਾ ਹੋਵੇਗਾ ਕਿ ਇਸ ਰੇਲ ਹਾਈਜੈਕ 'ਚ ਜੋ ਅ, ਲੋਕ ਬੰਦੀ ਬਣਾਏ ਨੇ, ਉਹਨਾਂ ਦਾ ਨੁਕਸਾਨ ਤਾਂ ਨਹੀਂ ਕਰਨਗੇ। ਬੀਐਲਏ ਦੀ ਕੀ ਮੰਗਾਂ ਪਾਕਿਸਤਾਨ ਸਰਕਾਰ ਅ, ਲੋਕਾਂ ਦੀ ਜਾਨ ਬਚਾਉਣ ਦੇ ਲਈ ਕਰਨਗੇ ਜਾਂ ਫਿਰ ਨਹੀਂ, ਇਹ ਵੱਡਾ ਅ, ਸਵਾਲ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਪਣੇ ਸਾਥੀਆਂ ਨੂੰ ਰਿਹਾ ਕਰਵਾਉਣ ਦੀ ਬੀਐਲਏ ਦੀ ਮੰਗ ਹੈ ਔਰ ਪਾਕਿਸਤਾਨ 'ਚ ਰੇਲ ਹਾਈਜੈਕ ਤੇ ਇਹ ਵੱਡਾ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਹੁਣ ਤੱਕ ਦਰਜਨਾਂ ਪਾਕਿਸਤਾਨੀ ਸੈਨਿਕ ਜੋ ਹੈ ਉਹ ਮਾਰੇ ਜਾ ਚੁੱਕੇ ਨੇ, ਬੀਐਲਏ ਦਾ ਦਾਅਵਾ ਹੈ। ਔਰ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਅ, ਤਾਂ ਇਹ ਜੋ ਇਲਾਕਾ ਆ, ਇਸ ਇਹ ਲਾਹੌਰ ਤੋਂ ਹਜ਼ਾਰ ਕਿਲੋਮੀਟਰ ਦੇ ਕਰੀਬ ਦਾ ਇਲਾਕਾ, ਇੰਨੀ ਦੂਰ ਇਲਾਕਾ ਆ ਔਰ ਪਹਾੜੀ ਰਸਤਾ ਆ ਔਰ ਕੁਆਟਾ ਇਲਾਕਾ ਜੋ ਪੂਰਾ ਸਰਹ- ਸਰਹੱਦ ਤੇ ਲੱਗਦਾ ਆ, ਉਸ ਥਾਂ ਤੇ ਬਲੋਚ ਲਿਬਰੇਸ਼ਨ ਆਰਮੀ ਅ, ਨੇ ਅ, ਜੋ ਆਪਣੀ ਮੰਗਾਂ ਰੱਖੀਆਂ ਨੇ ਕਿ ਸਾਡੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ। ਤਾਂ ਅ- ਅਸਮਾਨ ਦੇ ਵਿੱਚ ਤੁਸੀਂ ਉੜਦੇ ਜਹਾਜ਼ ਵੀ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਪਾਕਿਸਤਾਨ ਸਰਕਾਰ ਦਾ ਦਾਅਵਾ ਹੈ ਕਿ ਉਹ ਬੇਹੱਦ ਕਰੀਬ ਜੋ ਹੈ ਪਹੁੰਚ ਚੁੱਕੇ ਨੇ ਔਰ ਬਲੋਚ ਲਿਬਰੇਸ਼ਨ ਆਰਮੀ ਦਾ ਸਾਹਮਣਾ ਕਰਨਗੇ। ਪਰ ਸਾਹਮਣਾ ਤਾਂ ਕਰ ਲਓਗੇ, ਪਰ ਜਿਸ ਤਰੀਕੇ ਦੇ ਨਾਲ ਅ, ਬੱਚਿਆਂ ਦੀ, ਮਹਿਲਾਵਾਂ ਦੀ, ਲੋਕਾਂ ਦੀ ਜਾਨ ਜਿਹੜੀ ਹੈ ਉਹਨਾਂ ਨੇ ਅ, ਰੱਖੀ ਹੋਈ ਹੈ ਵ- ਔਰ ਕਿਸੇ ਵੇਲੇ ਵੀ ਨੁਕਸਾਨ ਪਹੁੰਚਾ ਸਕਦੇ ਆ, ਤਾਂ ਅਜਿਹੇ ਦੇ ਵਿੱਚ ਅ, ਬਚ ਕੇ ਚੱਲਣਾ ਪਵੇਗਾ, ਨਹੀਂ ਤਾਂ ਵੱਡਾ ਨੁਕਸਾਨ ਜੋ ਹੈ ਉਹ ਹੋ ਜਾਵੇਗਾ। ਪਰ ਫਿਲਹਾਲ ਇਸ ਵਕਤ ਦੀ ਅਹਿਮ ਜਾਣਕਾਰੀ, ਤਸਵੀਰ ਵੀ ਤੁਹਾਡੇ ਨਾਲ ਅਸੀਂ ਅ, ਸਾਂਝੀ ਕਰ ਰਹੇ ਹਾਂ ਔਰ ਉੱਥੋਂ ਦੇ ਫਸੇ ਲੋਕ ਜੋ ਰਿਹਾ ਹੋਏ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਤੁਹਾਨੂੰ ਉਹ ਸੁਣਾਉਂਦੇ ਹਾਂ।
ਉਹ ਬਹੁਤ डैमेज किया है, वहाँ ज़ख्मी हुए लोग, कुछ फौत हो गए।
एक सख्त वक्त है, पूरी कौम पे आई हुई है। बलूचिस्तान में जो हमारी सिक्योरिटी सूरत हाल है वो इतनी अच्छी नहीं है, लेकिन उसके भी अपने अवामिल हैं। तो हुकूमत बलूचिस्तान, हमारी जितनी भी सिक्योरिटी अपरेटस है, हम जो है सरतोड़ कोशिश कर रहे हैं कि इसको इम्प्रूव करें।
मतलब असला से लैस थे लोग, उन्होंने हमला किया और इसी तरह।
ਪਾਕਿਸਤਾਨ ਦੇ ਕੁਆਟਾ ਇਲਾਕੇ ਦੇ ਵਿੱਚ ਹੋਈ ਰੇਲ ਹਾਈਜੈਕ ਮਾਮਲੇ ਦੇ ਵਿੱਚ ਵੱਡਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਤੱਕ ਬਲੋਚ ਲਿਬਰੇਸ਼ਨ ਆਰਮੀ ਨੇ ਕਈ ਪਾਕਿਸਤਾਨੀ ਫੌਜੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਹਾਲਾਂਕਿ ਪਾਕਿਸਤਾਨ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਕਈ ਬੰਧਕ ਛੁਡਾ ਲਏ ਨੇ, ਪਰ ਇੱਕ ਪਾਸੇ ਬੀਐਲਏ ਯਾਨੀ ਕਿ ਬਲੋਚ ਲਿਬਰੇਸ਼ਨ ਆਰਮੀ ਕਹਿ ਰਹੀ ਹੈ ਕਿ ਅਸੀਂ ਬਹੁਤ ਨੁਕਸਾਨ ਕਰ ਦਿੱਤਾ, ਅਸੀਂ ਹੋਰ ਬੰਦੀ ਮਾਰਾਂਗੇ ਜੇਕਰ ਸਾਡੇ ਸਾਥੀ ਜਿਨ੍ਹਾਂ ਨੂੰ ਕੈਦ ਕੀਤਾ ਹੋਇਆ ਪਾਕਿਸਤਾਨਾਂ ਦੀ ਪਾਕਿਸਤਾਨ ਦੀ ਜੇਲ੍ਹਾਂ 'ਚ, ਉਹਨਾਂ ਨੂੰ ਰਿਹਾ ਨਾ ਕੀਤਾ ਜਾਵੇ ਤਾਂ। ਉੱਥੇ ਪਾਕਿਸਤਾਨ ਦੇ ਪੀਐਮ ਦਾ ਕਹਿਣਾ ਹੈ, ਸ਼ਰੀਫ ਹੋਰਾਂ ਦਾ, ਕਿ ਅਸੀਂ ਕਾਰਵਾਈ ਕਰਾਂਗੇ ਔਰ ਅਸੀਂ ਇਹਨਾਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ। ਜਿਹੜੇ ਦੁਸ਼ਮਣ ਨੇ ਸਾਡੇ, ਉਹਨਾਂ ਨੂੰ ਅਸੀਂ ਮੌਤ ਦੇ ਘਾਟ ਉਤਾਰਾਂਗੇ। ਔਰ ਇਸ ਵਕਤ ਜਿਨ੍ਹਾਂ ਪਰਿਵਾਰਾਂ ਦੇ ਜੀ ਇਸ ਹਾਈਜੈਕ 'ਚ ਫਸੇ ਹੋਏ ਨੇ, ਉਹ ਗੁਹਾਰ ਲਗਾ ਰਹੇ ਨੇ ਕਿ ਸਾਡੇ ਪਰਿਵਾਰਾਂ ਨੂੰ ਕੁਝ ਨਾ ਕੀਤਾ ਜਾਵੇ। ਪਰ ਹੁਣ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਇਸ ਵਕਤ ਕੁਆਟਾ ਦੇ ਵਿੱਚ ਰੇਲ ਹਾਈਜੈਕ ਕੀਤੀ ਹੋਈ ਹੈ ਔਰ ਅਸਮਾਨ ਦੇ ਵਿੱਚ ਜਹਾਜ਼ ਨੇ ਤਾਂ ਕਿ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾਵੇ। ਪਰ ਬੀਐਲਏ ਬਲੋਚ ਲਿਬਰੇਸ਼ਨ ਫੌਜ ਦਾ ਇਹ ਦਾਅਵਾ ਹੈ ਕਿ ਅਸੀਂ ਕਈ ਪਾਕਿਸਤਾਨੀ ਫੌਜੀ ਵੀ ਬੰਦੀ ਬਣਾ ਲਏ ਆ ਔਰ ਅਸੀਂ ਮਹਿਲਾਵਾਂ ਤੇ ਬੱਚਿਆਂ ਨੂੰ ਛੱਡ ਦਿੱਤਾ ਹੈ। ਹਾਲਾਂਕਿ ਪਾਕਿਸਤਾਨ ਦੀ ਸਰਕਾਰ ਕਹਿ ਰਹੀ ਹੈ ਕਿ ਜਿੰਨੇ ਵੀ ਦਾਅਵੇ ਬੀਐਲਏ ਕਰ ਰਹੀ ਹੈ, ਇਹ ਸਰਾਸਰ ਗਲਤ ਹੈ, ਉਹਨਾਂ ਨੇ ਕਿਸੇ ਨੂੰ ਨਹੀਂ ਛੱਡਿਆ, ਉਹ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ। ਪਰ ਹੁਣ ਦੇਖਣਾ ਹੋਵੇਗਾ ਕਿ ਇਸ ਰੇਲ ਹਾਈਜੈਕ 'ਚ ਜੋ ਲੋਕ ਬੰਦੀ ਬਣਾਏ ਨੇ, ਉਹਨਾਂ ਦਾ ਨੁਕਸਾਨ ਤਾਂ ਨਹੀਂ ਕਰਨਗੇ। ਬੀਐਲਏ ਦੀ ਕੀ ਮੰਗਾਂ ਪਾਕਿਸਤਾਨ ਸਰਕਾਰ ਲੋਕਾਂ ਦੀ ਜਾਨ ਬਚਾਉਣ ਦੇ ਲਈ ਕਰਨਗੇ ਜਾਂ ਫਿਰ ਨਹੀਂ, ਇਹ ਵੱਡਾ ਸਵਾਲ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਪਣੇ ਸਾਥੀਆਂ ਨੂੰ ਰਿਹਾ ਕਰਵਾਉਣ ਦੀ ਬੀਐਲਏ ਦੀ ਮੰਗ ਹੈ ਔਰ ਪਾਕਿਸਤਾਨ 'ਚ ਰੇਲ ਹਾਈਜੈਕ ਤੇ ਇਹ ਵੱਡਾ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਹੁਣ ਤੱਕ ਦਰਜਨਾਂ ਪਾਕਿਸਤਾਨੀ ਸੈਨਿਕ ਜੋ ਹੈ ਉਹ ਮਾਰੇ ਜਾ ਚੁੱਕੇ ਨੇ, ਬੀਐਲਏ ਦਾ ਦਾਅਵਾ। ਔਰ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਇਹ ਜੋ ਇਲਾਕਾ ਆ, ਇਸ ਇਹ ਲਾਹੌਰ ਤੋਂ ਹਜ਼ਾਰ ਕਿਲੋਮੀਟਰ ਦੇ ਕਰੀਬ ਦਾ ਇਲਾਕਾ, ਇੰਨੀ ਦੂਰ ਇਲਾਕਾ ਆ ਔਰ ਪਹਾੜੀ ਰਸਤਾ ਆ ਔਰ ਕੁਆਟਾ ਇਲਾਕਾ ਜੋ ਪੂਰਾ ਸਰਹੱਦ ਤੇ ਲੱਗਦਾ ਆ, ਉਸ ਥਾਂ ਤੇ ਬਲੋਚ ਲਿਬਰੇਸ਼ਨ ਆਰਮੀ ਨੇ ਜੋ ਆਪਣੀ ਮੰਗਾਂ ਰੱਖੀਆਂ ਨੇ ਕਿ ਸਾਡੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ। ਤਾਂ ਅਸਮਾਨ ਦੇ ਵਿੱਚ ਤੁਸੀਂ ਉੜਦੇ ਜਹਾਜ਼ ਵੀ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾ ਰਿਹਾ। ਪਾਕਿਸਤਾਨ ਸਰਕਾਰ ਦਾ ਦਾਅਵਾ ਹੈ ਕਿ ਉਹ ਬੇਹੱਦ ਕਰੀਬ ਜੋ ਹੈ ਪਹੁੰਚ ਚੁੱਕੇ ਨੇ ਔਰ ਬਲੋਚ ਲਿਬਰੇਸ਼ਨ ਆਰਮੀ ਦਾ ਸਾਹਮਣਾ ਕਰਨਗੇ। ਪਰ ਸਾਹਮਣਾ ਤਾਂ ਕਰ ਲਓਗੇ, ਪਰ ਜਿਸ ਤਰੀਕੇ ਦੇ ਨਾਲ ਬੱਚਿਆਂ ਦੀ, ਮਹਿਲਾਵਾਂ ਦੀ, ਲੋਕਾਂ ਦੀ ਜਾਨ ਜਿਹੜੀ ਹੈ ਉਹਨਾਂ ਨੇ ਰੱਖੀ ਹੋਈ ਹੈ ਔਰ ਕਿਸੇ ਵੇਲੇ ਵੀ ਨੁਕਸਾਨ ਪਹੁੰਚਾ ਸਕਦੇ ਆ, ਤਾਂ ਅਜਿਹੇ ਦੇ ਵਿੱਚ ਬਚ ਕੇ ਚੱਲਣਾ ਪਵੇਗਾ, ਨਹੀਂ ਤਾਂ ਵੱਡਾ ਨੁਕਸਾਨ ਜੋ ਹੈ ਉਹ ਹੋ ਜਾਵੇਗਾ। ਪਰ ਫਿਲਹਾਲ ਇਸ ਵਕਤ ਦੀ ਅਹਿਮ ਜਾਣਕਾਰੀ, ਤਸਵੀਰ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਔਰ ਉੱਥੋਂ ਦੇ ਫਸੇ ਲੋਕ ਜੋ ਰਿਹਾ ਹੋਏ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਤੁਹਾਨੂੰ ਸੁਣਾਉਂਦੇ ਹਾਂ।
को बहुत डैमेज किया है। वहाँ पे ज़ख्मी हुए लोग, कुछ फौत हो गए।
एक सख्त वक्त है, पूरी कौम पे आई हुई है। बलूचिस्तान में जो हमारी सिक्योरिटी सूरत हाल है वो इतनी अच्छी नहीं है, लेकिन उसके भी अपने अवामिल हैं। तो हुकूमत बलूचिस्तान, हमारी जितनी भी सिक्योरिटी ऑपरेटर्स है, हम जो है सरतोड़ कोशिश कर रहे हैं कि इसको इम्प्रूव करें।
मतलब असला से लैस थे लोग, उन्होंने हमला किया और इसी तरह।
ਪਾਕਿਸਤਾਨ ਦੇ ਕੁਆਟਾ ਇਲਾਕੇ ਦੇ ਵਿੱਚ ਹੋਈ ਰੇਲ ਹਾਈਜੈਕ ਮਾਮਲੇ ਦੇ ਵਿੱਚ ਵੱਡਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਤੱਕ ਬਲੋਚ ਲਿਬਰੇਸ਼ਨ ਆਰਮੀ ਨੇ ਕਈ ਪਾਕਿਸਤਾਨੀ ਫੌਜੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਹਾਲਾਂਕਿ ਪਾਕਿਸਤਾਨ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਕਈ ਬੰਧਕ ਛੁਡਾ ਲਏ ਨੇ, ਪਰ ਇੱਕ ਪਾਸੇ ਬੀਐਲਏ ਯਾਨੀ ਕਿ ਬਲੋਚ ਲਿਬਰੇਸ਼ਨ ਆਰਮੀ ਕਹਿ ਰਹੀ ਹੈ ਕਿ ਅਸੀਂ ਬਹੁਤ ਨੁਕਸਾਨ ਕਰ ਦਿੱਤਾ, ਅਸੀਂ ਹੋਰ ਬੰਦੀ ਮਾਰਾਂਗੇ ਜੇਕਰ ਸਾਡੇ ਸਾਥੀ ਜਿਨ੍ਹਾਂ ਨੂੰ ਕੈਦ ਕੀਤਾ ਹੋਇਆ ਪਾਕਿਸਤਾਨਾਂ ਦੀ ਪਾਕਿਸਤਾਨ ਦੀ ਜੇਲ੍ਹਾਂ 'ਚ, ਉਹਨਾਂ ਨੂੰ ਰਿਹਾ ਨਾ ਕੀਤਾ ਜਾਵੇ ਤਾਂ। ਉੱਥੇ ਪਾਕਿਸਤਾਨ ਦੇ ਪੀਐਮ ਦਾ ਕਹਿਣਾ ਹੈ, ਸ਼ਰੀਫ ਹੋਰਾਂ ਦਾ, ਕਿ ਅਸੀਂ ਕਾਰਵਾਈ ਕਰਾਂਗੇ ਔਰ ਅਸੀਂ ਇਹਨਾਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ। ਜਿਹੜੇ ਦੁਸ਼ਮਣ ਨੇ ਸਾਡੇ, ਉਹਨਾਂ ਨੂੰ ਅਸੀਂ ਮੌਤ ਦੇ ਘਾਟ ਉਤਾਰਾਂਗੇ। ਔਰ ਇਸ ਵਕਤ ਜਿਨ੍ਹਾਂ ਪਰਿਵਾਰਾਂ ਦੇ ਜੀ ਇਸ ਹਾਈਜੈਕ 'ਚ ਫਸੇ ਹੋਏ ਨੇ, ਉਹ ਗੁਹਾਰ ਲਗਾ ਰਹੇ ਨੇ ਕਿ ਸਾਡੇ ਪਰਿਵਾਰਾਂ ਨੂੰ ਕੁਝ ਨਾ ਕੀਤਾ ਜਾਵੇ। ਪਰ ਹੁਣ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਇਸ ਵਕਤ ਕੁਆਟਾ ਦੇ ਵਿੱਚ ਰੇਲ ਹਾਈਜੈਕ ਕੀਤੀ ਹੋਈ ਹੈ ਔਰ ਅਸਮਾਨ ਦੇ ਵਿੱਚ ਜਹਾਜ਼ ਨੇ ਤਾਂ ਕਿ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾਵੇ। ਪਰ ਬੀਐਲਏ ਬਲੋਚ ਲਿਬਰੇਸ਼ਨ ਫੌਜ ਦਾ ਇਹ ਦਾਅਵਾ ਹੈ ਕਿ ਅਸੀਂ ਕਈ ਪਾਕਿਸਤਾਨੀ ਫੌਜੀ ਵੀ ਬੰਦੀ ਬਣਾ ਲਏ ਆ ਔਰ ਅਸੀਂ ਮਹਿਲਾਵਾਂ ਤੇ ਬੱਚਿਆਂ ਨੂੰ ਛੱਡ ਦਿੱਤਾ ਹੈ। ਹਾਲਾਂਕਿ ਪਾਕਿਸਤਾਨ ਦੀ ਸਰਕਾਰ ਕਹਿ ਰਹੀ ਹੈ ਕਿ ਜਿੰਨੇ ਵੀ ਦਾਅਵੇ ਬੀਐਲਏ ਕਰ ਰਹੀ ਹੈ, ਇਹ ਸਰਾਸਰ ਗਲਤ ਹੈ, ਉਹਨਾਂ ਨੇ ਕਿਸੇ ਨੂੰ ਨਹੀਂ ਛੱਡਿਆ, ਉਹ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ। ਪਰ ਹੁਣ ਦੇਖਣਾ ਹੋਵੇਗਾ ਕਿ ਇਸ ਰੇਲ ਹਾਈਜੈਕ 'ਚ ਜੋ ਲੋਕ ਬੰਦੀ ਬਣਾਏ ਨੇ, ਉਹਨਾਂ ਦਾ ਨੁਕਸਾਨ ਤਾਂ ਨਹੀਂ ਕਰਨਗੇ। ਬੀਐਲਏ ਦੀ ਕੀ ਮੰਗਾਂ ਪਾਕਿਸਤਾਨ ਸਰਕਾਰ ਲੋਕਾਂ ਦੀ ਜਾਨ ਬਚਾਉਣ ਦੇ ਲਈ ਕਰਨਗੇ ਜਾਂ ਫਿਰ ਨਹੀਂ, ਇਹ ਵੱਡਾ ਸਵਾਲ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਪਣੇ ਸਾਥੀਆਂ ਨੂੰ ਰਿਹਾ ਕਰਵਾਉਣ ਦੀ ਬੀਐਲਏ ਦੀ ਮੰਗ ਹੈ ਔਰ ਪਾਕਿਸਤਾਨ 'ਚ ਰੇਲ ਹਾਈਜੈਕ ਤੇ ਇਹ ਵੱਡਾ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਹੁਣ ਤੱਕ ਦਰਜਨਾਂ ਪਾਕਿਸਤਾਨੀ ਸੈਨਿਕ ਜੋ ਹੈ ਉਹ ਮਾਰੇ ਜਾ ਚੁੱਕੇ ਨੇ, ਬੀਐਲਏ ਦਾ ਦਾਅਵਾ। ਔਰ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ।
ਇਹ ਜੋ ਇਲਾਕਾ ਆ, ਇਸ ਇਹ ਲਾਹੌਰ ਤੋਂ ਹਜ਼ਾਰ ਕਿਲੋਮੀਟਰ ਦੇ ਕਰੀਬ ਦਾ ਇਲਾਕਾ, ਇੰਨੀ ਦੂਰ ਇਲਾਕਾ ਆ ਔਰ ਪਹਾੜੀ ਰਸਤਾ ਆ ਔਰ ਕੁਆਟਾ ਇਲਾਕਾ ਜੋ ਪੂਰਾ ਸਰਹੱਦ ਤੇ ਲੱਗਦਾ ਆ, ਉਸ ਥਾਂ ਤੇ ਬਲੋਚ ਲਿਬਰੇਸ਼ਨ ਆਰਮੀ ਨੇ ਜੋ ਆਪਣੀ ਮੰਗਾਂ ਰੱਖੀਆਂ ਨੇ ਕਿ ਸਾਡੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ। ਤਾਂ ਅਸਮਾਨ ਦੇ ਵਿੱਚ ਤੁਸੀਂ ਉੜਦੇ ਜਹਾਜ਼ ਵੀ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾ ਰਿਹਾ। ਪਾਕਿਸਤਾਨ ਸਰਕਾਰ ਦਾ ਦਾਅਵਾ ਹੈ ਕਿ ਉਹ ਬੇਹੱਦ ਕਰੀਬ ਜੋ ਹੈ ਪਹੁੰਚ ਚੁੱਕੇ ਨੇ ਔਰ ਬਲੋਚ ਲਿਬਰੇਸ਼ਨ ਆਰਮੀ ਦਾ ਸਾਹਮਣਾ ਕਰਨਗੇ। ਪਰ ਸਾਹਮਣਾ ਤਾਂ ਕਰ ਲਓਗੇ, ਪਰ ਜਿਸ ਤਰੀਕੇ ਦੇ ਨਾਲ ਬੱਚਿਆਂ ਦੀ, ਮਹਿਲਾਵਾਂ ਦੀ, ਲੋਕਾਂ ਦੀ ਜਾਨ ਜਿਹੜੀ ਹੈ ਉਹਨਾਂ ਨੇ ਰੱਖੀ ਹੋਈ ਹੈ ਔਰ ਕਿਸੇ ਵੇਲੇ ਵੀ ਨੁਕਸਾਨ ਪਹੁੰਚਾ ਸਕਦੇ ਆ, ਤਾਂ ਅਜਿਹੇ ਦੇ ਵਿੱਚ ਬਚ ਕੇ ਚੱਲਣਾ ਪਵੇਗਾ, ਨਹੀਂ ਤਾਂ ਵੱਡਾ ਨੁਕਸਾਨ ਜੋ ਹੈ ਉਹ ਹੋ ਜਾਵੇਗਾ। ਪਰ ਫਿਲਹਾਲ ਇਸ ਵਕਤ ਦੀ ਅਹਿਮ ਜਾਣਕਾਰੀ, ਤਸਵੀਰ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਔਰ ਉੱਥੋਂ ਦੇ ਫਸੇ ਲੋਕ ਜੋ ਰਿਹਾ ਹੋਏ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਤੁਹਾਨੂੰ ਉਹ ਸੁਣਾਉਂਦੇ ਹਾਂ।
को बहुत डैमेज किया है। वहाँ ज़ख्मी हुए लोग, कुछ फौत हो गए।
एक सख्त वक्त है, पूरी कौम पे आई हुई है। बलूचिस्तान में जो हमारी सिक्योरिटी सूरत हाल है वो इतनी अच्छी नहीं है, लेकिन उसके भी अपने अवामिल हैं। तो हुकूमत बलूचिस्तान, हमारी जितनी भी सिक्योरिटी ऑपरेटस है, हम जो है सरतोड़ कोशिश कर रहे हैं कि इसको इम्प्रूव करें।
मतलब असला से लैस थे लोग, उन्होंने हमला किया और इसी तरह।
ਪਾਕਿਸਤਾਨ ਦੇ ਕੁਆਟਾ ਇਲਾਕੇ ਦੇ ਵਿੱਚ ਹੋਈ ਰੇਲ ਹਾਈਜੈਕ ਮਾਮਲੇ ਦੇ ਵਿੱਚ ਵੱਡਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਤੱਕ ਬਲੋਚ ਲਿਬਰੇਸ਼ਨ ਆਰਮੀ ਨੇ ਕਈ ਪਾਕਿਸਤਾਨੀ ਫੌਜੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਹਾਲਾਂਕਿ ਪਾਕਿਸਤਾਨ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਕਈ ਬੰਧਕ ਛੁਡਾ ਲਏ ਨੇ, ਪਰ ਇੱਕ ਪਾਸੇ ਬੀ ਐਲ ਏ ਯਾਨੀ ਕਿ ਬਲੋਚ ਲਿਬਰੇਸ਼ਨ ਆਰਮੀ ਕਹਿ ਰਹੀ ਹੈ ਕਿ ਅਸੀਂ ਬਹੁਤ ਨੁਕਸਾਨ ਕਰ ਦਿੱਤਾ, ਅਸੀਂ ਹੋਰ ਬੰਦੀ ਮਾਰਾਂਗੇ ਜੇਕਰ ਸਾਡੇ ਸਾਥੀ ਜਿਨ੍ਹਾਂ ਨੂੰ ਕੈਦ ਕੀਤਾ ਹੋਇਆ ਪਾਕਿਸਤਾਨਾਂ ਦੀ ਪਾਕਿਸਤਾਨ ਦੀ ਜੇਲ੍ਹਾਂ 'ਚ, ਉਹਨਾਂ ਨੂੰ ਰਿਹਾ ਨਾ ਕੀਤਾ ਜਾਵੇ। ਤਾਂ ਉੱਥੇ ਪਾਕਿਸਤਾਨ ਦੇ ਪੀਐਮ ਦਾ ਕਹਿਣਾ ਹੈ, ਸ਼ਰੀਫ ਹੋਰਾਂ ਦਾ, ਕਿ ਅਸੀਂ ਕਾਰਵਾਈ ਕਰਾਂਗੇ ਔਰ ਅਸੀਂ ਇਹਨਾਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ। ਜਿਹੜੇ ਦੁਸ਼ਮਣ ਨੇ ਸਾਡੇ, ਉਹਨਾਂ ਨੂੰ ਅਸੀਂ ਮੌਤ ਦੇ ਘਾਟ ਉਤਾਰਾਂਗੇ। ਔਰ ਇਸ ਵਕਤ ਜਿਨ੍ਹਾਂ ਪਰਿਵਾਰਾਂ ਦੇ ਜੀ ਇਸ ਹਾਈਜੈਕ 'ਚ ਫਸੇ ਹੋਏ ਨੇ, ਉਹ ਗੁਹਾਰ ਲਗਾ ਰਹੇ ਨੇ ਕਿ ਸਾਡੇ ਪਰਿਵਾਰਾਂ ਨੂੰ ਕੁਝ ਨਾ ਕੀਤਾ ਜਾਵੇ। ਪਰ ਹੁਣ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਇਸ ਵਕਤ ਕੁਆਟਾ ਦੇ ਵਿੱਚ ਰੇਲ ਹਾਈਜੈਕ ਕੀਤੀ ਹੋਈ ਹੈ ਔਰ ਅਸਮਾਨ ਦੇ ਵਿੱਚ ਜਹਾਜ਼ ਨੇ ਤਾਂ ਕਿ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾਵੇ। ਪਰ ਬੀ ਐਲ ਏ ਬਲੋਚ ਲਿਬਰੇਸ਼ਨ ਫੌਜ ਦਾ ਇਹ ਦਾਅਵਾ ਹੈ ਕਿ ਅਸੀਂ ਕਈ ਪਾਕਿਸਤਾਨੀ ਫੌਜੀ ਵੀ ਬੰਦੀ ਬਣਾ ਲਏ ਆ ਔਰ ਅਸੀਂ ਮਹਿਲਾਵਾਂ ਤੇ ਬੱਚਿਆਂ ਨੂੰ ਛੱਡ ਦਿੱਤਾ ਹੈ। ਹਾਲਾਂਕਿ ਪਾਕਿਸਤਾਨ ਦੀ ਸਰਕਾਰ ਕਹਿ ਰਹੀ ਹੈ ਕਿ ਜਿੰਨੇ ਵੀ ਦਾਅਵੇ ਬੀ ਐਲ ਏ ਕਰ ਰਹੀ ਹੈ, ਇਹ ਸਰਾਸਰ ਗਲਤ ਹੈ, ਉਹਨਾਂ ਨੇ ਕਿਸੇ ਨੂੰ ਨਹੀਂ ਛੱਡਿਆ, ਉਹ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ। ਪਰ ਹੁਣ ਦੇਖਣਾ ਹੋਵੇਗਾ ਕਿ ਇਸ ਰੇਲ ਹਾਈਜੈਕ 'ਚ ਜੋ ਲੋਕ ਬੰਦੀ ਬਣਾਏ ਨੇ, ਉਹਨਾਂ ਦਾ ਨੁਕਸਾਨ ਤਾਂ ਨਹੀਂ ਕਰਨਗੇ? ਬੀਐਲਏ ਦੀ ਕੀ ਮੰਗਾਂ ਪਾਕਿਸਤਾਨ ਸਰਕਾਰ ਲੋਕਾਂ ਦੀ ਜਾਨ ਬਚਾਉਣ ਦੇ ਲਈ ਕਰਨਗੇ ਜਾਂ ਫਿਰ ਨਹੀਂ, ਇਹ ਵੱਡਾ ਸਵਾਲ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਪਣੇ ਸਾਥੀਆਂ ਨੂੰ ਰਿਹਾ ਕਰਵਾਉਣ ਦੀ ਬੀਐਲਏ ਦੀ ਮੰਗ ਹੈ ਔਰ ਪਾਕਿਸਤਾਨ 'ਚ ਰੇਲ ਹਾਈਜੈਕ ਤੇ ਇਹ ਵੱਡਾ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਹੁਣ ਤੱਕ ਦਰਜਨਾਂ ਪਾਕਿਸਤਾਨੀ ਸੈਨਿਕ ਜੋ ਹੈ ਉਹ ਮਾਰੇ ਜਾ ਚੁੱਕੇ ਨੇ, ਬੀਐਲਏ ਦਾ ਦਾਅਵਾ। ਔਰ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਇਹ ਜੋ ਇਲਾਕਾ ਆ, ਇਸ ਇਹ ਲਾਹੌਰ ਤੋਂ ਹਜ਼ਾਰ ਕਿਲੋਮੀਟਰ ਦੇ ਕਰੀਬ ਦਾ ਇਲਾਕਾ, ਇੰਨੀ ਦੂਰ ਇਲਾਕਾ ਆ ਔਰ ਪਹਾੜੀ ਰਸਤਾ ਆ ਔਰ ਕੁਆਟਾ ਇਲਾਕਾ ਜੋ ਪੂਰਾ ਸਰਹੱਦ ਤੇ ਲੱਗਦਾ ਆ, ਉਸ ਥਾਂ ਤੇ ਬਲੋਚ ਲਿਬਰੇਸ਼ਨ ਆਰਮੀ ਨੇ ਜੋ ਆਪਣੀ ਮੰਗਾਂ ਰੱਖੀਆਂ ਨੇ ਕਿ ਸਾਡੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ। ਤਾਂ ਅਸਮਾਨ ਦੇ ਵਿੱਚ ਤੁਸੀਂ ਉੜਦੇ ਜਹਾਜ਼ ਵੀ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾ ਰਿਹਾ। ਪਾਕਿਸਤਾਨ ਸਰਕਾਰ ਦਾ ਦਾਅਵਾ ਹੈ ਕਿ ਉਹ ਬੇਹੱਦ ਕਰੀਬ ਜੋ ਹੈ ਪਹੁੰਚ ਚੁੱਕੇ ਨੇ ਔਰ ਬਲੋਚ ਲਿਬਰੇਸ਼ਨ ਆਰਮੀ ਦਾ ਸਾਹਮਣਾ ਕਰਨਗੇ। ਪਰ ਸਾਹਮਣਾ ਤਾਂ ਕਰ ਲਓਗੇ, ਪਰ ਜਿਸ ਤਰੀਕੇ ਦੇ ਨਾਲ ਬੱਚਿਆਂ ਦੀ, ਮਹਿਲਾਵਾਂ ਦੀ, ਲੋਕਾਂ ਦੀ ਜਾਨ ਜਿਹੜੀ ਹੈ ਉਹਨਾਂ ਨੇ ਰੱਖੀ ਹੋਈ ਹੈ ਔਰ ਕਿਸੇ ਵੇਲੇ ਵੀ ਨੁਕਸਾਨ ਪਹੁੰਚਾ ਸਕਦੇ ਆ, ਤਾਂ ਅਜਿਹੇ ਦੇ ਵਿੱਚ ਬਚ ਕੇ ਚੱਲਣਾ ਪਵੇਗਾ, ਨਹੀਂ ਤਾਂ ਵੱਡਾ ਨੁਕਸਾਨ ਜੋ ਹੈ ਉਹ ਹੋ ਜਾਵੇਗਾ। ਪਰ ਫਿਲਹਾਲ ਇਸ ਵਕਤ ਦੀ ਅਹਿਮ ਜਾਣਕਾਰੀ, ਤਸਵੀਰ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਔਰ ਉੱਥੋਂ ਦੇ ਫਸੇ ਲੋਕ ਜੋ ਰਿਹਾ ਹੋਏ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਤੁਹਾਨੂੰ ਉਹ ਸੁਣਾਉਂਦੇ ਹਾਂ।
को बहुत डैमेज किया है, वहाँ पे ज़ख्मी हुए लोग, कुछ फौत हो गए।
एक सख्त वक्त है, पूरी कौम पे आई हुई है। बलूचिस्तान में जो हमारी सिक्योरिटी सूरत हाल है वो इतनी अच्छी नहीं है, लेकिन उसके भी अपने अवामिल हैं। तो हुकूमत बलूचिस्तान, हमारी जितनी भी सिक्योरिटी अपरेटस है, हम जो है सरतोड़ कोशिश कर रहे हैं कि इसको इम्प्रूव करें।
मतलब असला से लैस थे लोग, उन्होंने हमला किया और इसी तरह।
ਪਾਕਿਸਤਾਨ ਦੇ ਕੁਆਟਾ ਇਲਾਕੇ ਦੇ ਵਿੱਚ ਹੋਈ ਰੇਲ ਹਾਈਜੈਕ ਮਾਮਲੇ ਦੇ ਵਿੱਚ ਵੱਡਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਤੱਕ ਬਲੋਚ ਲਿਬਰੇਸ਼ਨ ਆਰਮੀ ਨੇ ਕਈ ਪਾਕਿਸਤਾਨੀ ਫੌਜੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਹਾਲਾਂਕਿ ਪਾਕਿਸਤਾਨ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਕਈ ਬੰਧਕ ਛੁਡਾ ਲਏ ਨੇ, ਪਰ ਇੱਕ ਪਾਸੇ ਬੀਐਲਏ ਯਾਨੀ ਕਿ ਬਲੋਚ ਲਿਬਰੇਸ਼ਨ ਆਰਮੀ ਕਹਿ ਰਹੀ ਹੈ ਕਿ ਅਸੀਂ ਬਹੁਤ ਨੁਕਸਾਨ ਕਰ ਦਿੱਤਾ, ਅਸੀਂ ਹੋਰ ਬੰਦੀ ਮਾਰਾਂਗੇ ਜੇਕਰ ਸਾਡੇ ਸਾਥੀ ਜਿਨ੍ਹਾਂ ਨੂੰ ਕੈਦ ਕੀਤਾ ਹੋਇਆ ਪਾਕਿਸਤਾਨਾਂ ਦੀ ਪਾਕਿਸਤਾਨ ਦੀ ਜੇਲ੍ਹਾਂ 'ਚ, ਉਹਨਾਂ ਨੂੰ ਰਿਹਾ ਨਾ ਕੀਤਾ ਜਾਵੇ। ਤਾਂ ਉੱਥੇ ਪਾਕਿਸਤਾਨ ਦੇ ਪੀਐਮ ਦਾ ਕਹਿਣਾ ਹੈ, ਸ਼ਰੀਫ ਹੋਰਾਂ ਦਾ, ਕਿ ਅਸੀਂ ਕਾਰਵਾਈ ਕਰਾਂਗੇ ਔਰ ਅਸੀਂ ਇਹਨਾਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ। ਜਿਹੜੇ ਦੁਸ਼ਮਣ ਨੇ ਸਾਡੇ, ਉਹਨਾਂ ਨੂੰ ਅਸੀਂ ਮੌਤ ਦੇ ਘਾਟ ਉਤਾਰਾਂਗੇ। ਔਰ ਇਸ ਵਕਤ ਜਿਨ੍ਹਾਂ ਪਰਿਵਾਰਾਂ ਦੇ ਜੀ ਇਸ ਹਾਈਜੈਕ 'ਚ ਫਸੇ ਹੋਏ ਨੇ, ਉਹ ਗੁਹਾਰ ਲਗਾ ਰਹੇ ਨੇ ਕਿ ਸਾਡੇ ਪਰਿਵਾਰਾਂ ਨੂੰ ਕੁਝ ਨਾ ਕੀਤਾ ਜਾਵੇ। ਪਰ ਹੁਣ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਇਸ ਵਕਤ ਕੁਆਟਾ ਦੇ ਵਿੱਚ ਰੇਲ ਹਾਈਜੈਕ ਕੀਤੀ ਹੋਈ ਹੈ ਔਰ ਅਸਮਾਨ ਦੇ ਵਿੱਚ ਜਹਾਜ਼ ਨੇ ਤਾਂ ਕਿ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾਵੇ। ਪਰ ਬੀਐਲਏ ਬਲੋਚ ਲਿਬਰੇਸ਼ਨ ਫੌਜ ਦਾ ਇਹ ਦਾਅਵਾ ਹੈ ਕਿ ਅਸੀਂ ਕਈ ਪਾਕਿਸਤਾਨੀ ਫੌਜੀ ਵੀ ਬੰਦੀ ਬਣਾ ਲਏ ਆ ਔਰ ਅਸੀਂ ਮਹਿਲਾਵਾਂ ਤੇ ਬੱਚਿਆਂ ਨੂੰ ਛੱਡ ਦਿੱਤਾ ਹੈ। ਹਾਲਾਂਕਿ ਪਾਕਿਸਤਾਨ ਦੀ ਸਰਕਾਰ ਕਹਿ ਰਹੀ ਹੈ ਕਿ ਜਿੰਨੇ ਵੀ ਦਾਅਵੇ ਬੀਐਲਏ ਕਰ ਰਹੀ ਹੈ, ਇਹ ਸਰਾਸਰ ਗਲਤ ਹੈ, ਉਹਨਾਂ ਨੇ ਕਿਸੇ ਨੂੰ ਨਹੀਂ ਛੱਡਿਆ, ਉਹ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ। ਪਰ ਹੁਣ ਦੇਖਣਾ ਹੋਵੇਗਾ ਕਿ ਇਸ ਰੇਲ ਹਾਈਜੈਕ 'ਚ ਜੋ ਲੋਕ ਬੰਦੀ ਬਣਾਏ ਨੇ, ਉਹਨਾਂ ਦਾ ਨੁਕਸਾਨ ਤਾਂ ਨਹੀਂ ਕਰਨਗੇ। ਬੀਐਲਏ ਦੀ ਕੀ ਮੰਗਾਂ ਪਾਕਿਸਤਾਨ ਸਰਕਾਰ ਲੋਕਾਂ ਦੀ ਜਾਨ ਬਚਾਉਣ ਦੇ ਲਈ ਕਰਨਗੇ ਜਾਂ ਫਿਰ ਨਹੀਂ, ਇਹ ਵੱਡਾ ਸਵਾਲ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਪਣੇ ਸਾਥੀਆਂ ਨੂੰ ਰਿਹਾ ਕਰਵਾਉਣ ਦੀ ਬੀਐਲਏ ਦੀ ਮੰਗ ਹੈ ਔਰ ਪਾਕਿਸਤਾਨ 'ਚ ਰੇਲ ਹਾਈਜੈਕ ਤੇ ਇਹ ਵੱਡਾ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਹੁਣ ਤੱਕ ਦਰਜਨਾਂ ਪਾਕਿਸਤਾਨੀ ਸੈਨਿਕ ਜੋ ਹੈ ਉਹ ਮਾਰੇ ਜਾ ਚੁੱਕੇ ਨੇ, ਬੀਐਲਏ ਦਾ ਦਾਅਵਾ। ਔਰ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਇਹ ਜੋ ਇਲਾਕਾ ਆ, ਇਸ ਇਹ ਲਾਹੌਰ ਤੋਂ ਹਜ਼ਾਰ ਕਿਲੋਮੀਟਰ ਦੇ ਕਰੀਬ ਦਾ ਇਲਾਕਾ, ਇੰਨੀ ਦੂਰ ਇਲਾਕਾ ਆ ਔਰ ਪਹਾੜੀ ਰਸਤਾ ਆ ਔਰ ਕੁਆਟਾ ਇਲਾਕਾ ਜੋ ਪੂਰਾ ਸਰਹੱਦ ਤੇ ਲੱਗਦਾ ਆ, ਉਸ ਥਾਂ ਤੇ ਬਲੋਚ ਲਿਬਰੇਸ਼ਨ ਆਰਮੀ ਨੇ ਜੋ ਆਪਣੀ ਮੰਗਾਂ ਰੱਖੀਆਂ ਨੇ ਕਿ ਸਾਡੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ। ਤਾਂ ਅਸਮਾਨ ਦੇ ਵਿੱਚ ਤੁਸੀਂ ਉੜਦੇ ਜਹਾਜ਼ ਵੀ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਪਾਕਿਸਤਾਨ ਸਰਕਾਰ ਦਾ ਦਾਅਵਾ ਹੈ ਕਿ ਉਹ ਬੇਹੱਦ ਕਰੀਬ ਜੋ ਹੈ ਪਹੁੰਚ ਚੁੱਕੇ ਨੇ ਔਰ ਬਲੋਚ ਲਿਬਰੇਸ਼ਨ ਆਰਮੀ ਦਾ ਸਾਹਮਣਾ ਕਰਨਗੇ। ਪਰ ਸਾਹਮਣਾ ਤਾਂ ਕਰ ਲਓਗੇ, ਪਰ ਜਿਸ ਤਰੀਕੇ ਦੇ ਨਾਲ ਬੱਚਿਆਂ ਦੀ, ਮਹਿਲਾਵਾਂ ਦੀ, ਲੋਕਾਂ ਦੀ ਜਾਨ ਜਿਹੜੀ ਹੈ ਉਹਨਾਂ ਨੇ ਰੱਖੀ ਹੋਈ ਹੈ ਔਰ ਕਿਸੇ ਵੇਲੇ ਵੀ ਨੁਕਸਾਨ ਪਹੁੰਚਾ ਸਕਦੇ ਆ, ਤਾਂ ਅਜਿਹੇ ਦੇ ਵਿੱਚ ਬਚ ਕੇ ਚੱਲਣਾ ਪਵੇਗਾ, ਨਹੀਂ ਤਾਂ ਵੱਡਾ ਨੁਕਸਾਨ ਜੋ ਹੈ ਉਹ ਹੋ ਜਾਵੇਗਾ। ਪਰ ਫਿਲਹਾਲ ਇਸ ਵਕਤ ਦੀ ਅਹਿਮ ਜਾਣਕਾਰੀ, ਤਸਵੀਰ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਔਰ ਉੱਥੋਂ ਦੇ ਫਸੇ ਲੋਕ ਜੋ ਰਿਹਾ ਹੋਏ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਤੁਹਾਨੂੰ ਸੁਣਾਉਂਦੇ ਹਾਂ।
को बहुत डैमेज किया है, वहाँ पे ज़ख्मी हुए लोग, कुछ फौत हो गए।
एक सख्त वक्त है, पूरी कौम पे आई हुई है। बलूचिस्तान में जो हमारी सिक्योरिटी सूरत हाल है वो इतनी अच्छी नहीं है, लेकिन उसके भी अपने अवामिल हैं। तो हुकूमत बलूचिस्तान, हमारी जितनी भी सिक्योरिटी अपरेटस है, हम जो है सरतोड़ कोशिश कर रहे हैं कि इसको इम्प्रूव करें।
मतलब असला से लैस थे लोग, उन्होंने हमला किया और इसी तरह।